ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਅੱਜ ਆਪਾਂ ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਏ ਹਾਂ, ਬਹੁਤ ਹੀ ਪਿਆਰੀ ਜੀ, ਜਿਹੜੀ ਕਿ ਤੁਹਾਡੀ ਸਭ ਤੋਂ ਜ਼ਿਆਦਾ ਡਿਮਾਂਡ ਦੇ ਉੱਪਰ ਇਸ ਟਾਈਮ ਆ ਰਹੀ ਆ, ਕਿਉਂਕਿ ਇਹ ਬਹੁਤ ਜ਼ਿਆਦਾ ਲੇਟੈਸਟ ਕਲੈਕਸ਼ਨ ਚੱਲ ਰਹੀ ਆ Georgette ਦੇ ਉੱਪਰ। ਇਹਦੇ ਵਿੱਚ ਜਿੰਨੇ ਵੀ ਅੱਜ ਦੇ ਮੇਨ ਅਸੀਂ ਲੈ ਕੇ ਆਏ ਹਾਂ, Georgette ਦਾ ਬੇਸ ਹੀ ਲੈ ਕੇ ਆਏ ਹਾਂ ਤੇ ਉਹਦੇ ਉੱਪਰ ਤੁਹਾਨੂੰ ਥ੍ਰੈਡ ਵਰਕ ਦਾ ਕੰਮ ਮਿਲੂਗਾ, ਜਿਹੜਾ ਇਸ ਟਾਈਮ ਪੂਰਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ। ਨਾਲ ਬਹੁਤ ਸੋਹਣੇ ਪਿਓਰ Georgette ਦੇ ਨਾਲ ਤੁਹਾਨੂੰ ਨਾ ਪਿਓਰ ਬੰਬਰ Georgette ਆ, ਇਹ ਵਧੀਆ ਵਾਲੀ ਜਿਹੜੀ ਵਿਸਕੋਸ ਦੀ ਕੁਆਲਿਟੀ ਹੁੰਦੀ। ਇੱਕ ਤਾਂ ਹੁੰਦੀ ਕਈ ਤਰ੍ਹਾਂ ਦੀ Georgette ਆਉਂਦੀ ਆ, ਬਟ ਇਹ ਤੁਹਾਨੂੰ ਪਿਓਰ Georgette ਮਿਲੂਗੀ ਬਹੁਤ ਸੋਹਣੀ ਕੁਆਲਿਟੀ ਦੇ ਨਾਲ ਤੇ ਨਾਲ ਬਹੁਤ ਸੋਹਣੇ ਦੁਪੱਟਿਆਂ ਦੇ ਨਾਲ। ਸੋ ਇਹਦੇ ਉੱਤੇ ਵਰਕ ਤੁਹਾਨੂੰ ਮਿਲੂਗਾ। ਬਹੁਤ ਸੋਹਣੀ ਕਲੈਕਸ਼ਨ ਆ। ਇਹ ਪ੍ਰਾਈਸ ਵੀ ਬਹੁਤ ਜ਼ਿਆਦਾ ਰੀਜ਼ਨੇਬਲ ਲੈ ਕੇ ਆਏ ਆ, ਜਿਸ ਹਿਸਾਬ ਦੇ ਨਾਲ ਇਹਦੇ ਉੱਪਰ ਵਰਕ ਵਗੈਰਾ ਹੋਇਆ ਹੋਇਆ ਵਾ। ਤੇ ਸਾਰੇ ਦੋ ਹਜ਼ਾਰ ਪਲੱਸ ਹੀ ਬੁਟੀਕਾਂ ਤੇ ਸੇਲ ਹੋ ਰਹੇ ਆ, ਪਰ ਆਪਾਂ ਦੋ ਹਜ਼ਾਰ ਦੇ ਵਿੱਚ ਇਹ ਵਾਲਾ ਸੂਟ ਤੁਹਾਨੂੰ ਦੇਣਾ ਵਾ। ਬਹੁਤ ਸੋਹਣੀ ਕਲੈਕਸ਼ਨ ਆ, ਕਲਰ ਚਾਰਟ ਬਹੁਤ ਸੋਹਣੇ ਸੋਹਣੇ ਆਏ ਨੇ। ਸੋ ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਊਗਾ, ਤੁਸੀਂ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਜਿਹੜੀਆਂ ਭੈਣਾਂ ਮੇਰੀਆਂ ਫਸਟ ਟਾਈਮ ਸਾਡੀ ਵੀਡੀਓ ਨੂੰ ਦੇਖ ਰਹੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀਆਂ ਕਲੈਕਸ਼ਨਾਂ ਜਿਹੜੀਆਂ ਉਹ ਕਿੱਦਾਂ ਦੀਆਂ ਲੱਗਦੀਆਂ, ਠੀਕ ਹੈ। ਬਾਕੀ ਮੋਸਟ ਅਸੀਂ ਸਭ ਤੋਂ ਪਹਿਲਾਂ ਇਹੀ ਹੁੰਦਾ ਜਿਹੜੀ ਤੁਹਾਡੀ ਡਿਮਾਂਡ ਹੋਵੇ ਫੈਬਰਿਕ ਦੀ, ਉਹ ਵਾਲੇ ਫੈਬਰਿਕ ਦੀ ਵੀਡੀਓ ਅਸੀਂ ਹਮੇਸ਼ਾ ਨਾਲ ਦੀ ਨਾਲ ਲੈ ਕੇ ਆ ਜਾਂਦੇ ਹਾਂ, ਠੀਕ ਹੈ ਜੀ। ਸੋ Georgette ਦੀ ਕਾਫੀ ਜ਼ਿਆਦਾ ਡਿਮਾਂਡ ਸੀ। Georgette ਦੇ ਜਿੰਨੇ ਵੀ ਪੀਸ ਆਪਣੇ ਕੋਲ ਆਏ ਨੇ, ਸਾਰੇ ਮੈਂ ਸ਼ੋਅ ਕਰੂੰਗੀ। ਅੱਜ ਦੀ ਵੀਡੀਓ ਦਾ ਪਹਿਲਾਂ ਮੈਂ ਪੀਸ ਸ਼ੋਅ ਕਰੂੰਗੀ। ਇਹ ਆਪਣਾ ਪਹਿਲਾਂ ਹੀ ਚੱਲ ਰਿਹਾ ਵਾ ਡਿਜ਼ਾਈਨ, ਬਹੁਤ ਹਿੱਟ ਰਿਹਾ ਡਿਜ਼ਾਈਨ। ਇਹਦੇ ਵਿੱਚ ਹੁਣ ਸਾਡੇ ਕੋਲ ਜਿਹੜਾ ਪੀਸ ਰਿਹਾ, ਇਹ ਸਿੰਗਲ ਪੀਸ ਆ। ਇਹ ਨਾ ਸਿੰਗਲ ਪੀਸ ਸਾਡੇ ਕੋਲ ਅਵੇਲੇਬਲ ਆ। ਜੇ ਕਿਸੇ ਭੈਣ ਨੂੰ ਚਾਹੀਦਾ ਹੋਇਆ ਤਾਂ ਤੁਸੀਂ ਲੈ ਸਕਦੇ ਹੋ। Georgette ਸਾਰੀ ਵਧੀਆ ਵਾਲੀ ਲੱਗੀ ਹੋਈ ਆ, ਬਹੁਤ ਸੋਹਣੀ, ਬਹੁਤ ਹੀ ਪਿਆਰੀ ਜੀ, ਤੇ ਬਲੈਕ ਵਰਕ ਦੇ ਨਾਲ ਆ ਇਹ। ਬਲੈਕ ਵਰਕ ਹੋਇਆ ਹੋਇਆ, ਬਾਹਾਂ ਦੇ ਉੱਪਰ ਵੀ ਤੁਹਾਨੂੰ ਬਹੁਤ ਸੋਹਣਾ ਵਰਕ ਮਿਲੂਗਾ, ਗਲੇ ਤੇ ਵਰਕ ਹੋਇਆ, ਪੱਲੇ ਘੇਰੇ ਦੇ ਉੱਪਰ ਬਹੁਤ ਸੋਹਣਾ ਵਰਕ ਹੋਇਆ ਹੋਇਆ, ਬਹੁਤ ਪਿਆਰਾ, ਬਹੁਤ ਸੋਹਣਾ ਡਿਜ਼ਾਈਨ ਆ, ਠੀਕ ਹੈ ਜੀ। ਸੋ ਤੁਸੀਂ ਕਿਸੇ ਨੂੰ ਵੀ ਇਹ ਵਾਲਾ ਸੂਟ ਚਾਹੀਦਾ ਹੋਊਗਾ, ਇਹ ਆਲ ਓਵਰ ਪੰਜ ਮੀਟਰ ਦਾ ਵਾ, ਲੈਮਨ ਮਸਟਰਡ ਜਾਂ ਟੋਨ ਦੇ ਉੱਪਰ ਆ, ਬਹੁਤ ਸੋਹਣਾ। ਤੇ ਨਾਲ ਇਹਦੇ ਸੇਮ Georgette ਦਾ ਹੀ ਲੱਗਿਆ ਹੋਇਆ ਦੁਪੱਟਾ। ਦੁਪੱਟਾ ਵੀ ਤੁਹਾਨੂੰ ਪੂਰਾ ਖੁੱਲਾ ਡੁੱਲਾ ਦੇ ਦੇ ਰਹੇ। ਬਹੁਤ ਸੋਹਣਾ, ਬਹੁਤ ਪਿਆਰਾ ਦੁਪੱਟਾ ਇਹਦਾ, ਪੂਰਾ ਖੁੱਲਾ ਡੁੱਲਾ, ਫੋਰ ਸਾਈਡ ਕਰੋਸ਼ੀਆ ਲੈਸ ਦੇ ਨਾਲ ਸਾਰੀ ਫਿਨਿਸ਼ਿੰਗ ਪੱਟੀ ਲੱਗੀ ਹੋਈ ਆ। ਸੋ ਦੁਪੱਟੇ ਕੰਨੀਓ ਕੋਈ ਘਾਟ ਨਹੀਂ, ਵਿੱਚ ਸਾਰੇ ਥ੍ਰੈਡ ਦਾ ਜਿੰਨਾ ਵੀ ਆ ਤੁਹਾਨੂੰ ਬਿੰਦੀ ਦਿਖਦੀ ਆ, ਸਾਰਾ ਥ੍ਰੈਡ ਦਾ ਕੰਮ ਹੋਇਆ ਹੋਇਆ, ਬਹੁਤ ਸੋਹਣਾ, ਬਹੁਤ ਪਿਆਰਾ। ਤੇ ਨਾਲ ਇਹਦੇ ਸੇਮ ਕਰੋਸ਼ੀਆ ਲੈਸ ਆ ਰਹੀ ਆ, ਚਾਰੇ ਪਾਸੇ ਕਵਰ ਕੀਤਾ ਹੋਇਆ ਕਰੋਸ਼ੀਆ ਲੈਸ ਨੇ ਦੁਪੱਟੇ ਨੂੰ। ਪ੍ਰਾਈਸ ਇਹ ਇਕੱਲੇ ਸੂਟ ਦਾ ਰਹੂਗਾ ਸਾਢੇ ਸੋਲਾਂ ਸੌ। ਜਸਟ ਆਹ ਵਾਲਾ ਸੂਟ ਜਿਹੜਾ ਅਸੀਂ ਫਰਸਟ ਵੀਡੀਓ 'ਚ ਪਾ ਰਹੇ ਹਾਂ, ਸਾਢੇ ਸੋਲਾਂ ਸੌ ਦੇ ਵਿੱਚ ਇਹ ਵਾਲਾ ਸੂਟ ਅਸੀਂ ਤੁਹਾਨੂੰ ਦੇ ਰਹੇ ਹਾਂ। ਲਾਸਟ ਸਾਡੇ ਕੋਲ ਪੀਸ ਆ, ਅਦਰ ਇਹਦੇ ਵਿੱਚ ਕੋਈ ਵੀ ਪੀਸ ਨਹੀਂ ਹੈਗਾ।
ਤੇ ਬਾਕੀ ਜਿੰਨੀ ਵੀ ਅੱਜ ਦੀ ਕਲੈਕਸ਼ਨ ਰਹੂਗੀ, ਸਾਰੀ ਰਹੂਗੀ ਦੋ ਹਜ਼ਾਰ ਪੰਜਾਹ ਦੇ ਉੱਪਰ ਵੀਡੀਓ, ਬਟ Georgette the main ਅਸੀਂ ਫੋਕਸ ਅੱਜ ਕੀਤਾ। ਸੋ ਇਹ ਸਿੰਗਲ ਪੀਸ ਸੀ ਜਿਹੜਾ ਅਸੀਂ ਤੁਹਾਨੂੰ ਪਹਿਲਾਂ ਸ਼ੋਅ ਕਰਤਾ, ਠੀਕ ਹੈ ਜੀ। ਦੋ ਹਜ਼ਾਰ ਤੋਂ ਘੱਟ ਇਹ ਵਾਲਾ ਪੀਸ ਕਿਤੋਂ ਵੀ ਨਹੀਂ ਮਿਲਣਾ, ਪਰ ਅਸੀਂ ਸਿਰਫ ਸਾਢੇ ਸੋਲਾਂ ਸੌ ਦੇ ਵਿੱਚ ਇਹ ਵਾਲਾ ਪੀਸ ਤੁਹਾਨੂੰ ਦੇ ਰਹੇ ਹਾਂ। ਆ ਲਓ, ਨੈਕਸਟ ਆ ਰਿਹਾ ਜੀ ਗ੍ਰੇ ਕਲਰ ਦੇ ਉੱਪਰ ਮਸਲੀਨ ਸ਼ਿਮਰ ਦਾ ਪੀਸ। ਇਹ ਦੋਨੇ ਪੀਸ ਨਾ ਸਿੰਗਲ ਸਿੰਗਲ ਨੇ, ਬਟ ਇੱਥੋਂ ਬਟ ਇੱਥੋਂ ਪ੍ਰਾਈਸ ਸ਼ੁਰੂ ਹੋ ਜੂਗੀ ਜੀ ਸਾਢੇ ਸੋਲਾਂ ਦੋ ਹਜ਼ਾਰ ਪੰਜਾਹ। ਆਹ ਵਾਲੇ ਸੂਟ ਤੋਂ ਪ੍ਰਾਈਸ ਦੋ ਹਜ਼ਾਰ ਪੰਜਾਹ ਸ਼ੁਰੂ ਹੋ ਜੂਗੀ ਤੇ ਇਦਾਂ ਇਹਦਾ ਸਾਰਾ ਕੰਮ ਰਹੂਗਾ। ਪਿਓਰ ਮਸਲੀਨ ਸ਼ਿਮਰ ਆ, ਵੂਮੇਡ ਦਾ ਬ੍ਰਾਂਡ ਰਹੂਗਾ। ਪਿਓਰ ਮਸਲੀਨ ਸ਼ਿਮਰ ਰਹੂ, ਗ੍ਰੇ ਕਲਰ ਰਹੂਗਾ। ਸਾਰੇ ਤੁਹਾਨੂੰ ਪ੍ਰਿੰਟਿੰਗ ਮਿਲੂਗੀ, ਘੇਰੇ ਦੇ ਉੱਪਰ ਪ੍ਰਿੰਟਿੰਗ ਮਿਲੂਗੀ। ਬਹੁਤ ਸੋਹਣਾ ਸਰਦਾਰੀ ਜਿਹਾ ਕਲਰ ਆ, ਸੇਮ ਪ੍ਰਿੰਟਿੰਗ ਬਾਹਾਂ ਦੇ ਉੱਪਰ ਆਊਗੀ। ਨਾਲ ਬਹੁਤ ਪਿਆਰੀ ਸੇਮ ਵਿਸਕੋਸ ਮਸਲੀਨ ਦੀ ਹੋਈ ਆਊਗੀ ਬਾਟਮ, ਵੂਮੇਡ ਦਾ ਬ੍ਰਾਂਡ ਰਹੂਗਾ। ਨਾਲ ਪਿਓਰ ਮਸਲੀਨ ਦਾ ਹੀ ਆਊਗਾ ਜੀ ਦੁਪੱਟਾ, ਪਿਓਰ ਮਸਲੀਨ ਦਾ ਦੁਪੱਟਾ ਆਊਗਾ। ਬਹੁਤ ਪਿਆਰਾ, ਬਹੁਤ ਹੀ ਸੋਹਣਾ ਜਿਹਾ। ਆ ਲਓ, ਬਹੁਤ ਸੋਹਣਾ ਦੁਪੱਟਾ ਨਾਲ ਲੱਗਿਆ ਹੋਇਆ ਤੇ ਬਹੁਤ ਸੋਹਣਾ ਕਲਰ ਆ। ਇਹ ਵੀ ਸਿੰਗਲ ਪੀਸ ਆ, ਨੰਬਰ ਇਹਦਾ ਰਹੂਗਾ ਜੀ ਦੋ, ਪ੍ਰਾਈਸ ਰਹੂਗੀ ਦੋ ਹਜ਼ਾਰ ਪੰਜਾਹ। ਆ ਲਓ ਜੀ, ਦੋ ਹਜ਼ਾਰ ਪੰਜਾਹ ਪ੍ਰਾਈਸ ਰਹੂਗੀ। ਇੱਥੋਂ ਆਪਣੀ Georgette ਦੀ ਕਲੈਕਸ਼ਨ ਸਟਾਰਟ ਹੁੰਦੀ ਆ। ਬਹੁਤ ਸੋਹਣੀ ਤੇ ਬਹੁਤ ਹੀ ਪਿਆਰੀ ਜੀ ਤੁਹਾਡੇ ਲਈ ਲੈ ਕੇ ਆਏ ਆ ਇਹ। ਆ ਲਓ, ਮਿੱਠਾ ਜਿਹਾ orange shade, ਨਾ ਜ਼ਿਆਦਾ ਡਾਰਕ ਨਾ ਹੀ ਜ਼ਿਆਦਾ ਫਿੱਕਾ ਜਿਹਾ ਕਹਿ ਸਕਦੇ ਹਾਂ। ਬਹੁਤ ਸੋਹਣਾ orange shade ਦਾ ਸੂਟ ਰਹੂਗਾ, ਚੈੱਕ ਕਰ ਲਓ, ਬਹੁਤ ਪਿਆਰਾ, ਬਹੁਤ ਸੋਹਣਾ। ਸਾਰਾ ਜਿੰਨਾ ਵੀ ਫਰੰਟ ਆ ਸਾਰਾ ਹਾਈਲਾਈਟ ਕੀਤਾ ਹੋਇਆ, ਥ੍ਰੈਡ ਵਰਕ ਦੇ ਨਾਲ ਸਾਰਾ ਗੱਠ ਕਢਾਈ ਦਾ ਕੰਮ ਹੋਇਆ, ਹੈਂਡ ਦੇ ਨਾਲ ਸਾਰੇ ਕੰਮ ਨੂੰ, ਫਲਾਵਰਸ ਨੂੰ ਫਰੰਟ ਦੇ ਉੱਪਰ ਸਾਰਾ ਤੁਹਾਨੂੰ ਹਾਈਲਾਈਟ ਮਿਲੂਗਾ। ਪਿਓਰ Georgette ਦੇ ਉੱਪਰ ਆ। ਫੇਰ ਦੁਬਾਰਾ ਰਿਪੀਟ ਕਰ ਰਹੀ ਹਾਂ ਕਿ ਪਿਓਰ Georgette ਦਾ ਫੈਬਰਿਕ ਰਹੂਗਾ। ਜੇ ਕੱਲਾ ਆਪਾਂ ਪਲੇਨ ਸੂਟ ਲੈਣ ਜਾਈਏ ਤਾਂ ਕੱਲਾ ਹਜ਼ਾਰ ਬਾਰਾਂ ਸੌ ਦਾ ਕੱਲਾ ਫੈਬਰਿਕ ਫੈਬਰਿਕ ਇਹਦਾ ਹੁੰਦਾ ਜੀ। ਸੋ ਨਾਲ ਇਹਦੇ ਸੇਮ ਮਿਲ ਰਹੀ ਹੈ ਤੁਹਾਨੂੰ ਬਾਟਮ ਵਿਸਕੋਸ ਮਸਲੀਨ ਦੀ, ਵਿਸਕੋਸ ਮਸਲੀਨ ਦੀ ਰਹੂਗੀ ਬਾਟਮ, ਪਿਓਰ Georgette ਦੀ ਰਹੂਗੀ ਇਹਦੀ ਸ਼ਰਟ ਤੇ ਨਾਲ ਇਹਦੇ ਸੇਮ ਰਹੂਗਾ ਪਿਓਰ Georgette ਦਾ ਹੀ ਦੁਪੱਟਾ। ਆ ਲਓ ਜੀ, ਪਿਓਰ Georgette ਦਾ ਪੂਰਾ ਖੁੱਲਾ ਡੁੱਲਾ ਦੁਪੱਟਾ ਤੁਹਾਨੂੰ ਦੇ ਰਹੇ ਹਾਂ। ਬਹੁਤ ਪਿਆਰਾ, ਬਹੁਤ ਹੀ ਸੋਹਣਾ। ਲੰਬਾਈ ਚੌੜਾਈ ਦੁਪੱਟਿਆਂ ਦੀ ਦੇਖ ਲਓ, ਬਹੁਤ ਸੋਹਣੀ ਆ। ਕਲਰ ਬਹੁਤ ਸੋਹਣਾ, ਬਹੁਤ ਪਿਆਰਾ, ਬਹੁਤ ਸੋਹਣਾ ਕਲਰ ਆ। ਫਟਾਫਟ ਸਕਰੀਨਸ਼ਾਟ ਲੈਣੇ ਆ ਜਿਹੜੀਆਂ ਭੈਣਾਂ ਨੂੰ ਇਹ ਵਾਲਾ ਪੀਸ ਚਾਹੀਦਾ ਹੋਊਗਾ। ਇਹਦੇ ਵੀ ਸਾਡੇ ਕੋਲ ਦੋ ਕਲਰ ਆਏ ਨੇ। ਇਹਦਾ ਨੰਬਰ ਰਹੂਗਾ ਜੀ ਤਿੰਨ, ਤਿੰਨ ਨੰਬਰ ਇਹ ਵਾਲਾ ਸੂਟ ਰਹੂਗਾ।
ਆ ਲਓ ਜੀ, ਨੈਕਸਟ ਵਾਲਾ ਜਿਹੜਾ ਇਹਦਾ ਕਲਰ ਰਹੂਗਾ, ਉਹ ਰਹੂਗਾ ਮਸਟਰਡ ਸ਼ੇਡ। ਦੋਨੇ ਦੇ ਦੋਨੇ ਹੀ ਕਲਰ ਟੌਪ ਹਿੱਟ ਨੇ, ਜਿਹੜਾ ਮਰਜ਼ੀ ਕਲਰ ਇਹਨਾਂ ਦਾ ਲੈ ਲਿਓ, ਦੋਨੇ ਹੀ ਕਲਰ ਬਹੁਤ ਪਿਆਰੇ ਨੇ। ਨਾਲ ਸੇਮ ਹੀ ਹੈਗੇ ਨੇ Georgette ਦੇ ਦੁਪੱਟੇ। ਨੰਬਰ ਇਹਦਾ ਰਹੂਗਾ ਜੀ ਚਾਰ, ਚਾਰ ਨੰਬਰ ਸੂਟ ਰਹੂਗਾ। ਪ੍ਰਾਈਸ ਉਹ ਦੇ ਰਹੇ ਆ ਜਿਹੜੀ ਕੋਈ ਵੀ ਨਹੀਂ ਦੇ ਸਕਦਾ, ਦੋ ਹਜ਼ਾਰ ਪੰਜਾਹ ਦੇ ਵਿੱਚ ਵਿਦ ਕੋਰੀਅਰ ਦੇ ਨਾਲ ਤੁਹਾਡੇ ਘਰ ਤੱਕ ਪਹੁੰਚਦਾ ਹੋਣਾ ਸੂਟ ਨੇ। ਸੋ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਹੋਣਗੇ। ਆ ਲਓ ਜੀ, ਇੱਕ ਸੂਟ ਤੁਹਾਨੂੰ ਦੇ ਰਹੇ ਹਾਂ ਜੀ ਇਹਦੇ ਵਿੱਚ ਟੈਬੀ ਦਾ, ਰਸ਼ੀਆ ਦੀ ਟੈਬੀ ਲਾਈਨਿੰਗ ਦਾ ਸੂਟ ਆ। ਸਿੰਗਲ ਪੀਸ ਇਹ ਸਾਡੇ ਕੋਲ ਆਇਆ ਸੀ। ਟੈਬੀ ਲਾਈਨਿੰਗ ਬਹੁਤ ਜ਼ਿਆਦਾ ਯਾਨੀ ਕਿ ਭੈਣਾਂ ਇਹਦੀ ਵੀ ਰਿਕੁਆਇਰ ਕਰ ਰਹੀਆਂ, ਬਟ ਇਹ ਪਿੱਛੋਂ ਫੈਬਰਿਕ ਹੀ ਦੁਬਾਰਾ ਰਿਪੀਟ ਤੇ ਨਹੀਂ ਆ ਰਿਹਾ। ਇਹ ਸਿੰਗਲ ਪੀਸ ਅਵੇਲੇਬਲ ਆ। ਇਹਦੇ ਨਾਲ ਦੇ ਅਸੀਂ ਆਲ ਓਵਰ ਵੀ ਵੇਚੇ ਆ, ਵਿਦ ਦੁਪੱਟਾ, ਵਿਦਆਊਟ ਦੁਪੱਟਾ, ਹਰ ਤਰ੍ਹਾਂ ਨਾਲ ਇਹ ਵਾਲਾ ਡਿਜ਼ਾਈਨ ਅਸੀਂ ਸੇਲ ਕਰ ਚੁੱਕੇ ਆ। ਤੇ ਡਿਜ਼ਾਈਨ ਹੁਣ ਵੀ ਜਿਹੜੀਆਂ ਨਵੀਆਂ ਭੈਣਾਂ ਜੁੜਦੀਆਂ ਨੇ, ਜਦੋਂ ਸਾਡੀਆਂ ਪੁਰਾਣੀਆਂ ਵੀਡੀਓ ਚੱਕਦੀਆਂ ਨੇ, ਇਹ ਵਾਲੇ ਡਿਜ਼ਾਈਨ ਦੀ ਸਾਡੀ ਇੰਨੀ ਜ਼ਿਆਦਾ ਰਿਕੁਆਇਰ ਆ, ਇੰਨਾ ਜ਼ਿਆਦਾ ਉਹਨਾਂ ਦੀ ਡਿਮਾਂਡ ਹੁੰਦੀ ਆ। ਸੋ ਉਹ ਸੇਮ ਡਿਜ਼ਾਈਨ ਸਾਡੇ ਕੋਲ ਸਿੰਗਲ ਪੀਸ ਸਾਨੂੰ ਮਸਾਂ ਇੱਕ ਸਾਥ ਦਿਖਿਆ ਸੀ, ਸਮਝ ਲਓ ਜਦੋਂ ਅਸੀਂ ਫੈਬਰਿਕ ਚੱਕਿਆ ਤਾਂ ਅਸੀਂ ਉਹ ਤੁਹਾਡੇ ਲਈ ਲੈ ਕੇ ਆਏ ਆ। ਨਾਲ ਇਹਦੇ ਸੇਮ ਵਿਸਕੋਸ ਮਸਲੀਨ ਦੀਆਂ ਹੀ ਬਾਟਮਸ ਨੇ, ਮੋਰ ਪੰਖੀਆ ਸ਼ੇਡ ਆ ਇਹ, ਤੇ ਨਾਲ ਇਹਦਾ ਡਿਜ਼ਾਈਨ ਤੁਸੀਂ ਦੇਖ ਲਓ। ਟੈਬੀ ਲਾਈਨਿੰਗ ਦੀ ਸ਼ਰਟ ਆ, ਟੈਬੀ ਦਾ ਹੀ ਮਸਲੀਨ ਟੈਬੀ ਦਾ ਹੀ ਦੁਪੱਟਾ ਮਿਲੂਗਾ। ਫੀਲ ਬਿਲਕੁਲ ਮਸਲੀਨ ਵਾਂਗੂ ਹੁੰਦੀ ਆ, ਲਾਈਨਿੰਗ ਕਰਕੇ ਟੈਬੀ ਲਾਈਨਿੰਗ ਦਾ ਸਾਰਾ ਇਹ ਫੈਬਰਿਕ ਰਹੂਗਾ। ਨਾਲ ਬਹੁਤ ਸੋਹਣੇ ਦੁਪੱਟੇ ਮਿਲਣਗੇ। ਰਸ਼ੀਆ ਦਾ ਇਹਦਾ ਬ੍ਰਾਂਡ ਰਹੂਗਾ, ਰਸ਼ੀਆ ਬ੍ਰਾਂਡ ਦੇ ਉੱਪਰ ਆ। ਨੰਬਰ ਇਹ ਵਾਲੇ ਸੂਟ ਦਾ ਰਹੂਗਾ ਜੀ ਪੰਜ, ਪ੍ਰਾਈਸ ਇਹਦਾ ਰਹੂਗਾ ਦੋ ਹਜ਼ਾਰ ਪੰਜਾਹ। ਦੋ ਹਜ਼ਾਰ ਪੰਜਾਹ ਦੇ ਵਿੱਚ ਇਹ ਵਾਲੇ ਸੂਟ ਤੁਹਾਡੇ ਘਰ ਤੱਕ ਪਹੁੰਚਦੇ ਹੋਣੇ ਨੇ ਜੀ। ਨੈਕਸਟ ਜਿਹੜਾ ਅਸੀਂ ਤੁਹਾਨੂੰ ਦੇਣ ਲੱਗੇ ਆ, ਇਹ ਦੇਣ ਲੱਗੇ ਆ ਜੀ Georgette ਦਾ ਹੀ ਫੈਬਰਿਕ। ਆ ਲਓ, Georgette ਹੀ ਆ, ਪਿਓਰ Georgette ਦੇ ਉੱਪਰ ਆ ਕਢਾਈ ਕਰਕੇ ਇੰਨੀ ਜ਼ਿਆਦਾ ਡਿਮਾਂਡ ਆ। ਇਹਨੂੰ ਤੁਸੀਂ ਨੇੜੇ ਨੇੜੇ ਤੋਂ ਦੇਖੋਗੇ ਤੁਹਾਨੂੰ ਪਤਾ ਲੱਗੂਗਾ। ਸਾਰੇ ਸੂਟ ਦੇ ਉੱਪਰ ਤੁਹਾਨੂੰ ਵਰਕ ਮਿਲ ਰਿਹਾ, ਸਾਰੇ ਸੂਟ ਦੇ ਉੱਪਰ ਤੁਹਾਨੂੰ ਵਰਕ ਮਿਲ ਰਿਹਾ ਵਾ। ਫਰੰਟ ਵੀ ਵਰਕ ਆ, ਮਹਿਰੂਨ ਕਲਰ ਆ, ਸਭ ਤੋਂ ਸੋਹਣਾ, ਬਹੁਤ ਹੀ ਪਿਆਰਾ,
ਸਮੋਸੇ ਲੈਣੇ ਆ?
ਬਹੁਤ ਪਿਆਰਾ, ਬਹੁਤ ਹੀ ਸੋਹਣਾ ਮਹਿਰੂਨ ਕਲਰ ਦਾ ਇਹ ਸੂਟ ਰਹੂਗਾ। ਸੋ ਕਲਰ ਕੰਬੀਨੇਸ਼ਨ ਵੀ ਬਹੁਤ ਪਿਆਰਾ ਵਾ ਤੇ ਨਾਲ ਜਿਹੜੀ ਇਹਦੇ ਬਾਟਮ ਲੱਗੀ ਹੋਈ ਆ ਉਹ ਵੀ ਬਹੁਤ ਸੋਹਣੀ ਆ, ਬਹੁਤ ਪਿਆਰੀ ਆ। ਮਸਲੀਨ ਦੀ ਬਾਟਮ ਆ, ਬਾਟਮ ਦੇ ਵਿੱਚ ਵੀ ਸੇਮ ਪ੍ਰਿੰਟਿੰਗ ਡਿਜੀਟਲ ਹੋਈ ਆ, ਜਿਵੇਂ ਸੂਟ ਦੇ ਉੱਪਰ ਡਿਜੀਟਲ ਪ੍ਰਿੰਟ ਆ, ਸੇਮ ਪ੍ਰਿੰਟ ਹੀ ਤੁਹਾਨੂੰ ਮਿਲ ਰਿਹਾ ਜੀ ਬਾਟਮ ਦੇ ਉੱਤੇ। ਬਹੁਤ ਪਿਆਰਾ, ਬਹੁਤ ਹੀ ਸੋਹਣਾ। ਨਾਲ ਇਹਦੇ ਤੁਹਾਨੂੰ ਦੁਪੱਟਾ ਮਿਲੂਗਾ, ਪਿਓਰ Georgette ਦਾ ਹੀ ਦੁਪੱਟਾ ਮਿਲੂਗਾ। ਆ ਲਓ, Georgette ਜਿਹੜੀ ਬੰਬਰ Georgette ਹੁੰਦੀ ਆ ਸਭ ਤੋਂ ਸੋਹਣੀ, ਉਹ ਵਾਲੀ Georgette ਆ ਤੇ ਉਹਦੇ ਹੀ ਨਾਲ ਸੇਮ ਦੁਪੱਟਾ। ਦੁਪੱਟਾ ਵੀ ਤੁਹਾਨੂੰ ਪੂਰਾ ਖੁੱਲਾ ਡੁੱਲਾ ਮਿਲ ਰਿਹਾ, ਬਹੁਤ ਪਿਆਰਾ, ਬਹੁਤ ਸੋਹਣਾ ਦੁਪੱਟਾ ਵਾ। ਨੰਬਰ ਇਹ ਵਾਲੇ ਸੂਟ ਦਾ ਰਹੂਗਾ ਜੀ ਛੇ, ਛੇ ਨੰਬਰ ਇਹ ਸੂਟ ਰਹੂਗਾ। ਇਹਦੇ ਵਿੱਚ ਜਿਹੜਾ ਸਾਡੇ ਕੋਲ ਇਹ ਵਾਲਾ ਡਿਜ਼ਾਈਨ ਆ, ਪ੍ਰਿੰਟ ਆ, ਇਹ ਸਿੰਗਲ ਹੀ ਆ, ਇਹਦੇ ਵਿੱਚ ਤੁਹਾਨੂੰ ਅਦਰ ਪ੍ਰਿੰਟ ਨਹੀਂ ਮਿਲੂਗਾ। ਆਹ ਵਾਲਾ ਜਿਹੜਾ ਪ੍ਰਿੰਟ ਖੋਲੂੰਗੀ, ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ।
ਕਲਰ ਨਹੀਂ ਨਹੀਂ।
ਮੈਂ ਕਿਹਾ ਮੈਨੂੰ ਕੁਝ ਕਰਨੀ ਆ। ਲਓ ਜੀ, ਇਹ ਵਾਲਾ ਪ੍ਰਿੰਟ ਬਹੁਤ ਸੋਹਣਾ, ਰਸ਼ੀਆ ਬ੍ਰਾਂਡ ਦੀ ਆ ਸਾਰੀ, ਕੋਈ ਵੀ ਨਾਨ ਬ੍ਰਾਂਡ ਸੂਟ ਨਹੀਂ ਤੁਹਾਨੂੰ ਦੇ ਰਹੇ, ਸਾਰਾ ਬ੍ਰਾਂਡ ਦੇ ਆਰਟੀਕਲ ਤੁਹਾਨੂੰ ਦੇ ਰਹੇ ਆ। ਇਹ ਵਾਲਾ ਪ੍ਰਿੰਟ ਵੀ ਚੈੱਕ ਕਰ ਲਓ, ਬਹੁਤ ਪਿਆਰਾ, ਬਹੁਤ ਸੋਹਣਾ ਪ੍ਰਿੰਟ ਆ ਤੇ ਸਾਰੇ ਉੱਪਰ ਵਰਕ ਮਿਲੂਗਾ। ਇਹ ਬਲੈਕ ਕਲਰ ਆ, ਬਲੈਕ ਕਲਰ ਦੇ ਉੱਪਰ ਆ ਤੇ ਸਾਰਾ ਥ੍ਰੈਡ ਦਾ, ਸ਼ਰਟ ਪੂਰੀ, ਚਾਹੇ ਫਰੰਟ ਬੈਕ ਬਾਹਾਂ, ਹਰ ਜਗ੍ਹਾ ਤੇ ਤੁਹਾਨੂੰ ਇਹ ਵਰਕ ਮਿਲੂਗਾ। ਸ਼ਰਟ ਪੂਰੀ ਵਰਕ ਦੇ ਨਾਲ ਕਵਰ ਆ, ਠੀਕ ਹੈ ਜੀ। ਨਾਲ ਵਿਸਕੋਸ ਮਸਲੀਨ ਦੀ ਬਲੈਕ ਕਲਰ ਦੀ ਰਹੂਗੀ ਇਹਦੀ ਬਾਟਮ ਤੇ ਨਾਲ ਇਹਦੇ ਤੁਹਾਨੂੰ ਦੁਪੱਟਾ ਪਿਓਰ Georgette ਦਾ। ਆ ਲਓ ਜੀ, ਇਦਾਂ ਰਹੂਗਾ ਇਹਦਾ ਦੁਪੱਟਾ। ਦੁਪੱਟਿਆਂ ਦੀ ਬਹੁਤ ਸੋਹਣੀ ਗ੍ਰੇਸ ਆ, ਬਹੁਤ ਪਿਆਰੇ ਦੁਪੱਟੇ ਨੇ। ਸੋ ਫਟਾਫਟ ਸਕਰੀਨਸ਼ਾਟ ਲੈ ਲਓ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਪੀਸ ਚਾਹੀਦੇ ਨੇ। ਨੰਬਰ ਇਹ ਵਾਲੇ ਸੂਟ ਦਾ ਰਹੂਗਾ ਜੀ ਸੱਤ, ਸੱਤ ਨੰਬਰ ਇਹ ਸੂਟ ਰਹੂਗਾ। ਇਹਦੇ ਵਿੱਚ ਤੁਹਾਨੂੰ ਅਸੀਂ ਤਿੰਨ ਕਲਰ ਦਵਾਂਗੇ, ਤਿੰਨੇ ਹੀ ਕਲਰ ਇਹਦੇ ਬਹੁਤ ਪਿਆਰੇ, ਬਹੁਤ ਸੋਹਣੇ ਰਹਿਣਗੇ। ਬਾਕੀ ਫੇਰ ਰਿਪੀਟ ਕਰ ਰਹੀ ਹਾਂ, ਰਸ਼ੀਆ ਬ੍ਰਾਂਡ ਰਹੂਗਾ, ਬਹੁਤ ਸੋਹਣੀ ਫਰੈਗਨੈਂਸ ਆਉਂਦੀ ਆ ਸੂਟਾਂ ਦੇ ਵਿੱਚੋਂ ਤੇ ਬਹੁਤ ਸੋਹਣਾ ਸਟਾਫ ਆ। ਜਿਹੜੀਆਂ ਭੈਣਾਂ ਰਾਮਟੈਕਸ ਵੀਅਰ ਕਰਦੀਆਂ ਨੇ ਨਾ, ਤੁਸੀਂ ਅੱਖਾਂ ਬੰਦ ਕਰਕੇ ਇਹ ਵਾਲਾ ਬ੍ਰਾਂਡ ਲੈ ਸਕਦੇ ਹੋ। ਜਦੋਂ ਤੋਂ ਅਸੀਂ ਕੰਮ ਕਰ ਰਹੇ ਹਾਂ ਉਦੋਂ ਤੋਂ ਮੈਂ ਇਹ ਬ੍ਰਾਂਡ ਦੇ ਨਾਲ ਜੁੜੀ ਹੋਈ ਹਾਂ, ਹੱਦ ਤੋਂ ਵੱਧ ਸੋਹਣਾ ਫੈਬਰਿਕ ਲੈ ਕੇ ਆ ਰਿਹਾ ਵਾ। ਤੇ ਨਾਲ ਇਹਦੇ ਸੇਮ ਆ ਰਹੀ ਆ ਜੀ ਦੁਪੱਟਾ। ਇਹ ਪਰਪਲ ਸੂਟ ਆ, ਪਰਪਲ ਬੈਂਗਣੀ ਕਲਰ ਆ, ਨਾਲ ਸੇਮ ਆ ਰਹੀ ਆ ਜੀ ਬਾਟਮ, ਬਹੁਤ ਪਿਆਰੀ, ਬਹੁਤ ਹੀ ਸੋਹਣੀ। ਤਿੰਨ ਕਲਰ ਨੇ, ਡਿਜ਼ਾਈਨ ਸੇਮ ਰਹੂਗਾ। ਨੰਬਰ ਇਹ ਵਾਲੇ ਸੂਟ ਦਾ ਰਹੂਗਾ ਅੱਠ। ਇੱਕ ਇਹ ਵਾਲੇ ਸੇਮ ਡਿਜ਼ਾਈਨ ਦੇ ਵਿੱਚ ਤੁਹਾਨੂੰ ਏਅਰ ਫੋਰਸ ਕਲਰ ਦਵਾਂਗੇ, ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ ਰਹੂਗਾ। ਆ ਲਓ ਜੀ, ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ ਕਲਰ ਆ, ਏਅਰ ਫੋਰਸ ਕਲਰ ਆ, ਨਾਲ ਸੇਮ ਹੈਗਾ ਜੀ ਇਹਦਾ ਵੀ ਦੁਪੱਟਾ। ਦੁਪੱਟੇ ਵੀ ਪੂਰੇ ਖੁੱਲੇ ਡੁੱਲੇ ਆ, ਸੂਟਾਂ ਦੀ ਕੱਟ ਵੀ ਪ੍ਰੋਪਰ ਆ, ਬ੍ਰਾਂਡ ਆ ਰਸ਼ੀਆ ਰਹੂਗਾ, ਬ੍ਰਾਂਡਡ ਆਰਟੀਕਲ ਰਹਿਣਗੇ। ਬਹੁਤ ਸੋਹਣੀ ਸੁਪਰਬ ਕਲੈਕਸ਼ਨ ਆ। ਬਸ ਵੇਟ ਆ ਤੁਹਾਡੇ ਸਕਰੀਨਸ਼ਾਟਾਂ ਦੀ ਕਿ ਤੁਹਾਨੂੰ ਕਿਹੜਾ ਸੂਟ ਪਸੰਦ ਆਉਂਦਾ ਤੇ ਫਟਾਫਟ ਤੁਸੀਂ ਆਪਣਾ ਪਿਕ ਕਰੋ। ਦੋ ਹਜ਼ਾਰ ਪੰਜਾਹ ਪ੍ਰਾਈਸ ਆ ਵਿਦ ਕੋਰੀਅਰ ਦੇ ਨਾਲ, ਵਿਦ ਕੋਰੀਅਰ ਦੇ ਨਾਲ ਦੋ ਹਜ਼ਾਰ ਪੰਜਾਹ ਦੇ ਵਿੱਚ ਇਹ ਤੁਹਾਡੇ ਘਰ ਤੱਕ ਪਹੁੰਚਦਾ ਹੋਣਾ ਜੀ। ਤੇ ਅੱਜ ਦੀ ਵੀਡੀਓ ਦਾ ਜਿਹੜਾ ਸਾਡਾ ਲਾਸਟ ਡਿਜ਼ਾਈਨ ਆ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਡਿਜ਼ਾਈਨ ਆ। ਲਓ ਜੀ, ਆ ਲਓ। ਇਹ ਵਾਲਾ ਡਿਜ਼ਾਈਨ ਵੀ ਬਹੁਤ ਪਿਆਰਾ, ਦੇਖੋ ਕਲਰ ਕੰਬੀਨੇਸ਼ਨ ਦੇਖੋ ਕਿੰਨਾ ਸੋਹਣਾ ਗ੍ਰੀਨ ਕਲਰ ਦੇ ਉੱਪਰ ਆ। ਸਾਰੇ ਸੂਟ ਦੇ ਉੱਪਰ ਵਰਕ ਹੋਇਆ ਹੋਇਆ, ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਆ। ਕਲਰ ਹੀ ਬਹੁਤ ਪਿਆਰਾ, ਨਾ ਪ੍ਰੋਪਰ ਗ੍ਰੀਨ ਆ ਨਾ ਪ੍ਰੋਪਰ ਮਹਿੰਦੀ ਆ, ਬਹੁਤ ਸੋਹਣਾ, ਬਹੁਤ ਪਿਆਰਾ ਇਹ ਹੈਗਾ। ਸੇਮ ਡਿਜੀਟਲ ਆ ਰਹੀਆਂ ਨੇ ਬਾਟਮਸ ਮਸਲੀਨ ਦੀਆਂ, ਸੇਮ ਪ੍ਰਿੰਟ ਸ਼ਰਟ ਵਾਲਾ ਬਾਟਮ ਦੇ ਉੱਤੇ ਵੀ ਆ ਰਿਹਾ ਵਾ। ਤੇ ਨਾਲ ਇਹਨਾਂ ਦੇ ਵੀ ਬਹੁਤ ਸੋਹਣੇ ਪਿਓਰ Georgette ਦੇ ਦੁਪੱਟੇ ਲੱਗੇ ਹੋਏ ਨੇ। ਇਹ ਜਿਹੜੀ ਬੰਬਰ Georgette ਹੁੰਦੀ ਆ, ਸਿਰ ਤੇ ਰੁਕਦਾ ਦੁਪੱਟਾ ਇਹ ਆ, ਇਹ ਨਹੀਂ ਵੀ ਤਿਲਕਣ ਵਾਲਾ ਨਹੀਂ ਹੈਗਾ। ਬਹੁਤ ਸੋਹਣੇ, ਬਹੁਤ ਪਿਆਰੇ ਦੁਪੱਟੇ ਨੇ, ਸਿਰ ਤੇ ਰੁਕਣਗੇ। ਜਿਵੇਂ ਮਰਜ਼ੀ ਤੁਸੀਂ ਸਾਈਡਾਂ ਤੇ ਫਿਨਿਸ਼ਿੰਗ ਪੱਟੀਆਂ ਲਾ ਕੇ ਦੁਪੱਟਿਆਂ ਦੀ ਗ੍ਰੇਸ ਨੂੰ ਹੋਰ ਵੀ ਵਧਾ ਸਕਦੇ ਹੋ। ਠੀਕ ਹੈ ਜੀ, ਬਹੁਤ ਸੋਹਣਾ, ਬਹੁਤ ਪਿਆਰਾ ਦੁਪੱਟਾ ਇਹ। ਨੰਬਰ ਇਹ ਵਾਲੇ ਸੂਟ ਦਾ ਰਹੂਗਾ ਜੀ ਦਸ, ਤੇ ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਜੀ ਦੋ ਦੋ ਕਲਰ ਮਿਲਣਗੇ, ਦੋਨੇ ਹੀ ਕਲਰ ਬਹੁਤ ਪਿਆਰੇ, ਬਹੁਤ ਸੋਹਣੇ ਰਹਿਣਗੇ। ਇੱਕ ਮਿਲੂਗਾ ਪਿੰਕ ਕਲਰ, ਇੱਕ ਮਿਲੂਗਾ ਜੀ ਪਿੰਕ ਕਲਰ, ਇੱਕ ਮਿਲੂਗਾ ਤੁਹਾਨੂੰ ਗ੍ਰੀਨ ਕਲਰ। ਦੋਨੇ ਹੀ ਕਲਰ ਬਹੁਤ ਪਿਆਰੇ ਰਹਿਣਗੇ, ਨਾਲ ਸੇਮ ਪਿੰਕ ਦੇ ਵੀ ਦੁਪੱਟਾ ਰਹੂਗਾ। ਕਲੈਕਸ਼ਨ ਸਾਡੀ ਬਹੁਤ ਸੋਹਣੀ ਅੱਜ ਦੀ, ਬਸ ਫਟਾਫਟ ਸਕਰੀਨਸ਼ਾਟ ਲੈਣੇ ਆ। ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਰੂਟੀਨ ਵਾਈਜ਼ ਪਾਉਣਾ ਤਾਂ ਯੂਜ਼ ਕਰੋ, ਬਾਹਰ ਅੰਦਰ ਲਈ ਪਾਉਣੇ ਆ ਤਾਂ ਯੂਜ਼ ਕਰੋ, ਕਿਸੇ ਵੀ ਛੋਟੇ-ਮੋਟੇ ਫੰਕਸ਼ਨ ਲਈ ਵੀ ਤੁਸੀਂ ਸੂਟਾਂ ਨੂੰ ਇਹਨਾਂ ਨੂੰ ਵੇਅਰ ਕਰਨਾ ਤਾਂ ਬਹੁਤ ਸੋਹਣੀ ਕਲੈਕਸ਼ਨ ਆ, ਸਰਦਾਰੀ ਜੀ ਕਲੈਕਸ਼ਨ ਰਹੂਗੀ। ਸੋ ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਲੈ ਕੇ ਸਕਰੀਨਸ਼ਾਟ ਤੁਸੀਂ ਉੱਪਰ ਜਿਹੜਾ ਸਾਡਾ ਨੰਬਰ ਚੱਲ ਰਿਹਾ ਉੱਤੇ ਸੈਂਡ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਹਾਂ ਨਵੀਂ ਕਲੈਕਸ਼ਨ ਦੇ ਨਾਲ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।